Parshuram ਧਰਮਸ਼ਾਲਾ samana ਵਿਖੇ ਹਿੰਦੂ ਨਵਾ ਸਾਲ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਦੇ ਸ਼ੁਭ ਅਵਸਰ ਤੇ ਬ੍ਰਾਹਮਣ ਸਭਾ ਰਜਿਸਟਰਡ samana ਵੱਲੋਂ ਪ੍ਰਧਾਨ ਧਰਮਪਾਲ ਜੋਸ਼ੀ ਦੀ ਅਗਵਾਈ ਹੇਠ ਹਵਨ ਯੱਗ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਵਿਧਾਇਕ ਚੇਤਨ ਸਿੰਘ ਜੌੜਾਮਾਜਰਾ ਦੇ ਪੀਏ ਗੁਰਦੇਵ ਟਿਵਾਣਾ ਪੁੱਜੇ ਅਤੇ ਪਰਸੂਰਾਮ ਧਰਮਸ਼ਾਲਾ ਦੇ ਪ੍ਰਧਾਨ ਧਰਮਪਾਲ ਜੋਸ਼ੀ ਅਤੇ ਸਮੂਹ ਬ੍ਰਾਹਮਣ ਸਮਾਜ ਵੱਲੋਂ ਨਵੇਂ ਸਾਲ ਦਾ ਕੈਲੰਡਰ ਜਾਰੀ ਕੀਤਾ ਗਿਆ। ਇਸ ਉਪਰੰਤ ਬ੍ਰਾਹਮਣ ਸਭਾ samana ਵੱਲੋਂ ਆਏ ਹੋਏ ਮਹਿਮਾਨ ਅਤੇ ਪੱਤਰਕਾਰ ਭਾਈਚਾਰੇ ਦਾ ਸਨਮਾਨ ਵੀ ਕੀਤਾ ਅਤੇ ਇਸ ਸ਼ੁਭ ਅਵਸਰ ਤੇ ਭੰਡਾਰਾ ਵੀ ਚਲਾਇਆ ਗਿਆ। samana ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਟਿਵਾਣਾ ਜੀ, ਅੱਜ ਕੀ ਕਹੋਗੇ ਤੁਸੀਂ? ਅੱਜ ਨਵ ਵਰਸ਼ ਦਾ ਇੱਕ ਕੈਲੰਡਰ ਰਿਲੀਜ਼ ਕੀਤਾ ਹੈ ਤੇ ਅੱਜ ਪਹਿਲੇ ਨਰਾਤੇ ਤੇ ਤੇ ਹਵਨ ਯੱਗ ਵੀ ਕਰਾਇਆ ਗਿਆ parshuram ਧਰਮਸ਼ਾਲਾ ਵਿਖੇ।
ਅ, ਸਭ ਤੋਂ ਪਹਿਲਾਂ ਤਾਂ ਭਗਵਾਨ parshu Ram ਜੀ ਦਾ ਬਹੁਤ ਬਹੁਤ ਮਤਲਬ ਉਹਨਾਂ ਦਾ ਸਤਿਕਾਰ ਹੈ ਅਤੇ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਇਕੱਤਰ ਹੋਣ ਦਾ ਇੱਥੇ ਸੁਭਾਗ ਸਮਾਂ ਬਖਸ਼ਿਸ਼ ਕੀਤਾ ਸੰਗਤ ਨੂੰ। ਅਤੇ ਨਵ ਵਰਸ਼ ਜਿਹੜਾ ਨਵਾਂ ਸਮਾਂ ਸ਼ੁਰੂ ਹੋ ਰਿਹਾ ਦੋ ਹਜ਼ਾਰ ਬਿਆਸੀ, ਉਹਦੀਆਂ ਸਾਰੇ ਭਾਈਚਾਰੇ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਦੋ ਹਜ਼ਾਰ ਬਿਆਸੀ।
ਅਤੇ ਭਗਵਾਨ parshu Ram ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਸ਼ਹਿਰ ਨੂੰ ਖੁਸ਼ੀਆਂ ਬਖਸ਼ਿਸ਼ ਕਰਦੇ ਬਖਸ਼ਿਸ਼ ਕਰਦੇ ਰਹਿਣ ਅਤੇ ਭਾਈਚਾਰੇ ਦਾ ਆਪਸੀ ਮੇਲ ਮੇਲ ਮਿਲਾਪ, ਪਿਆਰ ਪ੍ਰੇਮ ਬਣਾਈ ਰੱਖਣ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਅੱਜ ਇੱਥੇ ਤੋਂ ਅਸੀਂ ਇੰਨੀ ਸੰਗਤ ਇੱਥੇ ਪਹੁੰਚੀ ਹੈ, ਉਹਦੇ ਬਾਰੇ ਕੋਈ ਦੋ ਸ਼ਬਦ।
ਓਮ ਜਾਮ ਦਗਨੀਐ ਵਿਦਮਹੇ ਮਹਾਵੀਰਾय ਧੀਮੀ ਤੰਨੋ ਪਰਸ਼ੁਰਾਮੈ ਪ੍ਰਚੋਦਯਾਤ। ਜਿਸ ਤਰ੍ਹਾਂ ਟਿਵਾਣਾ ਜੀ ਨੇ ਤੁਹਾਨੂੰ ਦੱਸਿਆ, ਅਸੀਂ ਜਦੋਂ ਤੋਂ ਬ੍ਰਾਹਮਣ ਸਭਾ ਹੋਂਦ ਦੇ ਵਿੱਚ ਆਈ ਆ, ਉਸ ਤੋਂ ਲੈ ਕੇ ਅੱਜ ਤੱਕ ਨਿਰੰਤਰ ਨਵ ਵਰਸ਼ ਸੰਮਤ ਦੇ ਉੱਤੇ ਹਰ ਸਾਲ ਇੱਥੇ ਹਵਨ ਯੱਗ ਕਰਾ ਕੇ ਤੇ ਭੰਡਾਰਾ ਵਰਤਾ ਕੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਚਿੰਤਾ ਸ਼ੁਭ ਕਾਮਨਾਵਾਂ ਦਿੰਦੇ ਹੋਏ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਹਾਂ। ਤੇ ਇਸ ਸਮੇਂ 'ਚ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ, ਵੇਦਾਂ ਦੇ ਵਿੱਚ ਵੀ ਲਿਖਿਆ, ਚੇਤਰ ਮਹੀਨੇ ਦੇ ਵਿੱਚ ਸ੍ਰੀ ਰਾਮਚੰਦਰ ਜੀਆਂ ਨੂੰ ਵੀ ਰਾਜ ਤਿਲਕ ਹੋਇਆ ਸੀ, ਸ੍ਰੀ ਯੁਧਿਸ਼ਠਰ ਜੀਆਂ ਨੂੰ ਵੀ ਰਾਜ ਤਿਲਕ ਹੋਇਆ ਸੀ ਤੇ ਬਿਕਰਮਾਜਿੱਤ ਜੀਆਂ ਨੇ ਇਸ ਦਿਨ ਬਿਕਰਮੀ ਸੰਮਤ ਜੋ ਅੱਜ ਅਸੀਂ ਮਨਾ ਰਹੇ ਹਾਂ ਉਹਦਾ ਵੀ ਆਗਾਜ਼ ਕੀਤਾ ਸੀ। ਤੇ ਗੁਰੂ ਅੰਗਦ ਦੇਵ ਜੀ ਦਾ ਵੀ ਜਨਮ ਦਿਹਾੜਾ ਇਸ ਇੱਕ ਚੇਤਰ ਨੂੰ ਹੀ ਮਨਾਇਆ ਜਾਂਦਾ, ਜੋ ਸਿੱਖਾਂ ਦੇ ਸਾਡੇ ਦੂਸਰੇ ਗੁਰੂ ਹੋਏ ਨੇ। ਉਹਦੇ ਨਾਲ ਹੀ ਸ੍ਰੀ ਆ ਆਰੀਆ ਸਮਾਜ ਦੀ ਨੀਂਹ ਵੀ ਬਿਕਰਮਾਦਿੱਤਿਆ ਆਪਣੇ ਆਰੀਆ ਸਮਾਜ ਦੇ ਨੀਂਹ ਪੱਥਰ ਅੱਜ ਦੇ ਦਿਨ ਹੀ ਉਹਦਾ ਉਦਘਾਟਨ ਹੋਇਆ ਸੀਗਾ। ਮੈਂ ਅੱਜ ਦੇ ਇਸ ਸ਼ੁਭ ਦਿਹਾੜੇ 'ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਤੇ ਸਭ ਦੀਆਂ ਤਰੱਕੀਆਂ ਵਾਸਤੇ ਸ਼ੁਭ ਕਾਮਨਾ ਕਰਦਾ। ਜੈ ਭਗਵਾਨ parshuram ਮਹਾਰਾਜ ਕੀ।
ਜੀ ਜੈ।
ਜੀ ਅਸ਼ੋਕ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਹਿਲੇ ਨਵਰਾਤਰੇ ਤੇ ਨਵ ਵਰਸ਼ ਦੀ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਸਭ ਤੋਂ ਪਹਿਲਾਂ ਤਾਂ ਦੀਵਾਨ ਥਰੇਜਾ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਨਮਸਕਾਰ। ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਵਰਾਤਰੇ ਨੇ, ਪਹਿਲਾ ਨਵਰਾਤਰਾ ਹੈ ਤੇ ਨਵ ਸੰਮਤ ਵੀ ਹੈ। ਇਸ ਕਰਕੇ ਅੱਜ ਇਸ ਵੱਡੇ ਪਵਿੱਤਰ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਤੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਇਹ ਮਹਾਮਾਈ ਸਾਰਿਆਂ 'ਤੇ ਕਿਰਪਾ ਬਣਾਏ ਰੱਖਿਓ ਤੇ ਮਿਹਰ ਭਰੇ ਹੱਥ ਰੱਖਿਓ। ਅੱਜ ਬ੍ਰਾਹਮਣ ਸਭਾ parshuram ਧਰਮਸ਼ਾਲਾ ਦੇ ਵਿੱਚ ਹਵਨ ਯੱਗ ਕਰਕੇ ਸਾਡੇ ਪ੍ਰਧਾਨ ਜੀ ਤੇ ਸਾਰੇ ਸਾਡੇ ਯੂਥ ਦੇ ਪਾਠਕ ਸਾਹਿਬ, ਸਾਰੇ ਇਹਨਾਂ ਦੀ ਟੀਮ, ਸਾਰੇ ਨਾਲ ਲੱਗ ਕੇ ਇਕੱਠੇ ਹੋ ਕੇ ਬ੍ਰਾਹਮਣ ਸਭਾ ਦੇ ਜਿੰਨੇ ਵੀ ਉਹ ਨੇ ਸਾਡੇ ਮੈਂਬਰ ਨੇ, ਸਾਰੇ ਇਕੱਠੇ ਹੋ ਕੇ ਹਵਨ ਕਰਕੇ ਨਵੇਂ ਸੰਮਤ ਦੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਹੀ ਇੱਕ ਨਵਾਂ ਕੈਲੰਡਰ ਵੀ ਰਿਲੀਜ਼ ਕੀਤਾ ਜਾਂਦਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਪਾਲ ਜੋਸ਼ੀ ਜੀ, ਜੋ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ, ਬਹੁਤ ਵਧੀਆ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ। ਸਮਾਜ ਦੇ ਵਿੱਚ ਵੀ ਹਰ ਇੱਕ ਜੋ ਵੀ ਸਮਾਜ ਦਾ ਮੈਂਬਰ ਹੈ, ਹਰ ਇੱਕ ਦੇ ਨਾਲ ਬੜਾ ਪ੍ਰੇਮ ਪਿਆਰ ਦੇ ਨਾਲ ਰਹਿਣਾ ਤੇ ਹਰ ਇੱਕ ਨੂੰ ਪਿਆਰ ਵੰਡਣਾ, ਇਹੀ ਉਹਨਾਂ ਦਾ ਕੰਮ ਹੈ। ਤੇ ਜੇ ਉਹ ਸਾਨੂੰ ਨਵਾਂ ਸੰਮਤ ਹੈ, ਅਸੀਂ ਇਹੀ ਅਰਦਾਸ ਬੇਨਤੀ ਹੈ ਵੀ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਕਿਉਂਕਿ ਇਹ ਜਿਹੜਾ ਨਵਾਂ ਸੰਮਤ ਇੱਕ ਜਨਵਰੀ ਵਾਲਾ ਨਹੀਂ ਹੁਣ ਹੈ, ਨਵਾਂ ਸੰਮਤ ਆਹੀ ਹੈ, ਕਿਉਂਕਿ ਨਵੀਂ ਫਸਲ ਆਉਂਦੀ ਹੈ, ਰੁੱਤਾਂ ਦੀ, ਦਰਖਤਾਂ ਦੀ ਆਪਾਂ ਦੇਖਦੇ ਹਾਂ ਜੋ ਨੇਚਰ ਦੀ ਉਹ ਹੈ, ਸਾਰੇ ਪੌਦੇ ਨਵੇਂ ਐਂ ਪੱਤੇ ਖਿੜਦੇ ਨੇ, ਸਾਰੇ ਐਨ ਨਵੀਂ ਸ਼ੁਰੂਆਤ ਹੁੰਦੀ ਹੈ, ਮੌਸਮ ਬਦਲਦਾ, ਤਾਂ ਨਵਾਂ ਸੰਮਤ ਸਾਡੇ ਜੋ ਹਿੰਦੁਸਤਾਨ ਦੇ ਵਿੱਚ ਇਹ ਮਨਾਇਆ ਜਾਂਦਾ। ਇਸ ਕਰਕੇ ਅਸੀਂ ਇਸ ਨਵੇਂ ਸੰਮਤ 'ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਹਾਂਜੀ ਪ੍ਰੀਤੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬ੍ਰਾਹਮਣ ਸਭਾ ਦੇ ਯੂਥ ਪ੍ਰਧਾਨ ਵੀ ਹੋ ਤੇ ਅੱਜ ਦਾ ਵਿੱਚ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਹਵਨ ਯੱਗ ਕੀਤਾ ਜਾ ਰਿਹਾ ਪਹਿਲੇ ਨਰਾਤੇ ਦੇ, ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਜੈ ਮਾਤਾ ਦੀ, ਜੈ ਭਗਵਾਨ parshu Ram ਜੀ। ਜਿਹੜਾ ਅੱਜ ਦਾ ਦਿਨ ਹੈ, ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ। ਇੱਕ ਤਾਂ ਆਪਣੇ ਮਾਤਾ ਜੀ ਦੇ ਨਰਾਤੇ ਨੇ ਅਤੇ ਇੱਕ ਹਿੰਦੂ ਨਵ ਵਰਸ਼ ਹੈ, ਦੋ ਹਜ਼ਾਰ ਬਿਆਸੀਵਾਂ ਹਿੰਦੂ ਨਵ ਵਰਸ਼ ਹੈ। ਅਤੇ ਹਰੇਕ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਧਰਮਪਾਲ ਜੋਸ਼ੀ ਜੀ, ਜੋ ਕਿ ਹਰੇਕ ਸਾਲ ਹਵਨ ਯੱਗ ਕਰਵਾ ਕੇ ਸਾਡੇ ਸਾਰਿਆਂ ਨੂੰ ਹੀ ਇੱਕ ਤਰ੍ਹਾਂ ਦਾ ਸਫਲਤਾ ਦਾ ਉਹ ਕਰਦੇ ਨੇ ਕਿ ਕਿ ਨਵੇਂ ਸਾਲ 'ਤੇ ਸਾਨੂੰ ਨਵਾਂ ਉਹ ਮਿਲਦਾ, ਆਸ਼ੀਰਵਾਦ ਮਿਲਦਾ ਵੱਡਿਆਂ ਦਾ ਵੀ ਅਤੇ ਭਗਵਾਨ parshu Ram ਜੀ ਦਾ ਵੀ। ਅਤੇ ਮੈਂ ਇਸ ਮੌਕੇ ਸਾਰਿਆਂ ਨੂੰ ਨਵ ਵਰਸ਼ ਦੀਆਂ ਅਤੇ ਮਾਤਾ ਦੇ ਨਵਰਾਤਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਅਤੇ ਅਸੀਂ ਜਿਵੇਂ ਕਿ ਜੋਸ਼ੀ ਜੀ ਹਰੇਕ ਸਾਲ ਇਸ ਸਾਲ ਨਵਾਂ ਕੈਲੰਡਰ ਵੀ ਰਿਲੀਜ਼ ਕਰਦੇ ਨੇ, ਉਹ ਵੀ ਸਾਰਿਆਂ ਨੂੰ ਦਿੱਤਾ ਜਾਊਗਾ ਜੀ।